ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Ludhiana Times. ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਨੂੰ ਆਪਾਂ ਗੁਰੂਆਂ ਦੀ ਨਗਰੀ ਵੀ ਕਹਿੰਦੇ ਹਾਂ। ਉੱਥੇ ਹੀ ਸਿੱਖੀ ਧਰਮ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਅਸੀਂ ਇੱਕ ਪ੍ਰਚਾਰ ਵੀ ਕੀਤਾ ਜਾ ਰਿਹਾ ਜੋਗੀ ਅਮਨਦੀਪ ਸਿੰਘ ਜੀ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਉਹ ਹਰ ਸਾਲ ਜਿਹੜੇ ਵਿਦੇਸ਼ੀ ਸ਼ਰਧਾਲੂ ਨੇ ਉਹਨਾਂ ਨੂੰ ਆਪਾਂ ਉਹ ਲੈ ਕੇ ਆਉਂਦੇ ਨੇ ਆਪਣੇ ਭਾਰਤ ਦੇ ਵਿੱਚ ਤੇ ਉਸ ਤੋਂ ਬਾਅਦ ਉਹ ਧਾਰਮਿਕ ਥਾਵਾਂ ਤੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਵਿਦੇਸ਼ੀ ਜਿਹੜੇ ਸ਼ਰਧਾਲੂ ਨੇ ਉਹ ਵੱਖ-ਵੱਖ ਦੇਸ਼ਾਂ ਤੋਂ, ਜਿਵੇਂ ਕਿ ਅਮਰੀਕਾ, ਕਰੋਏਸ਼ੀਆ, ਇੱਦਾਂ ਦੇ ਦੇਸ਼ਾਂ ਤੋਂ ਜਿਹੜੇ ਵਿਦੇਸ਼ੀ ਸ਼ਰਧਾਲੂ ਨੇ ਉਹ ਭਾਰਤ ਦੇ ਵਿੱਚ ਆਉਂਦੇ ਨੇ ਤੇ ਜਿਹੜੇ ਧਾਰਮਿਕ ਥਾਵਾਂ ਨੇ ਉੱਥੇ ਜਾਂਦੇ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਵੀ ਜਿਹੜੇ ਜੋਗੀ ਅਮਨਦੀਪ ਸਿੰਘ ਜੀ ਨੇ, ਤੁਹਾਨੂੰ ਦੱਸ ਦਈਏ ਕਿ ਇਸ ਵਾਰ ਵੀ ਜੋਗੀ ਅਮਨਦੀਪ ਸਿੰਘ ਜੀ ਵਿਦੇਸ਼ੀ ਸ਼ਰਧਾਲੂਆਂ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਚੁੱਕੇ ਨੇ ਤੇ ਉੱਥੇ ਉਹ ਮੱਥਾ ਟੇਕਣ ਜਾ ਰਹੇ ਨੇ।
ਮੇਰਾ ਨਾਮ ਜੀ ਯੋਗੀ ਅਮਨਦੀਪ ਸਿੰਘ ਹੈ ਤੇ ਅਸੀਂ US ਤੋਂ ਔਰ canada ਤੋਂ ਔਰ ਜਰਮਨੀ ਤੋਂ, ਹੋਰ ਵੀ ਅਨੰਤ ਜੋ ਵੱਖ-ਵੱਖ ਦੇਸ਼ ਨੇ ਉਹਨਾਂ ਤੋਂ ਜਿਹੜੇ ਸਾਧਕ ਨੇ, ਜਿਹੜੇ ਮੈਡੀਟੇਸ਼ਨ ਜਿਹੜਾ ਧਿਆਨ ਸਿੱਖਣਾ ਚਾਹੁੰਦੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇੰਡੀਆ ਹਰ ਸਾਲ ਆਈਦਾ ਹੈ ਔਰ ਵੱਖ-ਵੱਖ ਧਰਮ ਸਥਾਨਾਂ 'ਤੇ ਜਾ ਕੇ ਨਮਸਕਾਰ ਕਰੀਦੀ ਆ। ਇਸ ਵਾਰੀ ਅਸੀਂ ਦਰਬਾਰ ਸਾਹਿਬ ਆਏ ਹੋਏ ਹਾਂ ਔਰ ਇੱਥੇ ਆਪਾਂ ਮੈਡੀਟੇਸ਼ਨ, ਸਿਮਰਨ, ਯੋਗ ਇਤਿਆਦਿ ਜੋ ਪੁਰਾਤਨ ਉਦਾਸੀਨ ਪਰੰਪਰਾ ਅਤੇ ਨਿਰਮਲ ਸੰਪਰਦਾ ਦੇ ਵਿੱਚ ਜੋ ਗੂੜ੍ਹ ਗਿਆਨ ਸੀ, ਉਸ ਨੂੰ ਆਪਾਂ ਇਸ ਦੁਨੀਆ ਅੰਦਰ ਵੰਡ ਰਹੇ ਹਾਂ ਜੀ।
ਕਿੰਨੇ ਡੈਲੀਗੇਟਸ ਆਏ ਨੇ, ਕਿੰਨੇ ਦੇਸ਼ਾਂ ਤੋਂ ਆਏ ਨੇ?
ਇਹ ਇਸ ਵੇਲੇ ਸਾਡੇ ਨਾਲ ਜੀ ਇੱਕ ਆਪਣਾ ਕੁਝ US ਤੋਂ ਨੇ ਤੇ ਕੁਝ ਜਰਮਨ ਤੋਂ ਨੇ, ਕੁਝ ਦੁਬਈ ਤੋਂ ਨੇ ਤੇ ਕੁਝ ਆਪਣਾ canada ਤੋਂ ਨੇ।
ਕਿੰਨੇ ਟੋਟਲ ਸਾਰੇ?
ਟੋਟਲ ਇਸ ਵਾਰੀ ਤਾਂ ਸਾਡੇ ਨਾਲ ਹੈਗੇ ਜੀ 30 ਜਣੇ ਆ ਜੀ।
ਕੀ ਕੰਮ ਕਰਦੀ ਹੈ ਤੁਹਾਡੀ ਇਹ ਮੈਡੀਟੇਸ਼ਨ, ਕਿਵੇਂ ਕੰਮ?
ਮੈਡੀਟੇਸ਼ਨ ਜਿਹੜੀ ਹੈ ਸਟ੍ਰੈਸ ਵਾਸਤੇ, ਡਿਪਰੈਸ਼ਨ ਵਾਸਤੇ, ਐਂਜ਼ਾਈਟੀ ਵਾਸਤੇ, ਜੋ ਅੱਜ ਦੀਆਂ ਮਾਡਰਨ ਪ੍ਰੋਬਲਮਸ ਹਨ ਉਹਨਾਂ ਨੂੰ ਹੀਲ ਕਰਨ ਵਾਸਤੇ ਸਭ ਤੋਂ ਫਾਸਟੈਸਟ ਔਰ ਸਭ ਤੋਂ ਸਿੱਧ ਤਰੀਕਾ ਹੈ।
ਅੱਜ ਦੇ ਜਿਵੇਂ ਕਿ ਡਿਪਰੈਸ, ਹਰ ਬੰਦਾ ਹੀ ਡਿਪਰੈਸ਼ਨ ਦੇ ਵਿੱਚ ਹੈ, ਕਿਵੇਂ ਨਿਜਾਤ ਪਾਇਆ ਜਾ ਸਕਦਾ ਹੈ?
ਹਾਂ, ਦੇਖੋ, ਸਾਰੀ ਜਿੰਨੀ ਸਾਡੀਆਂ ਪ੍ਰੋਬਲਮਸ ਹਨ, ਭਾਵੇਂ ਤਨ ਦੀਆਂ ਨੇ ਭਾਵੇਂ ਮਨ ਦੀਆਂ ਨੇ, ਉਹਨਾਂ ਦਾ ਮੂਲ ਹੈ ਸਾਡੇ ਸਵਾਸ। ਮਹਾਰਾਜ ਕਹਿੰਦੇ ਨੇ ਪਵਨ ਗੁਰੂ। ਜੇ ਸਾਡਾ ਇਹ ਬ੍ਰੈਥ ਠੀਕ ਹੈ, ਲਾਈਫ ਠੀਕ ਹੈ। ਪੁਰਾਤਨ ਸਾਧੂ ਦੱਸਦੇ ਨੇ, when breath is shallow, life is shallow, when breath is deep, life is deep. ਅੱਜ ਦਾ ਜਿਹੜਾ ਮਨੁੱਖ ਹੈ ਉਹ ਸਵਾਸ ਲੈਣੇ ਭੁੱਲ ਗਿਆ ਹੈ। ਮਹਾਰਾਜ ਕਹਿੰਦੇ ਨੇ ਨਾਭ ਪਵਨ ਕਰ ਆਸਣ ਬੈਸੋ। ਜਿਹੜੇ ਸਵਾਸ ਨੇ ਉਹ ਨਾਭੀ ਤੱਕ ਜਾਣੇ ਚਾਹੀਦੇ। ਜੇ ਸਾਡੇ ਸਵਾਸ ਨਾਭੀ ਨੂੰ ਟੱਚ ਕਰਦੇ ਨੇ, ਸਾਡਾ ਜੀਵਨ ਖੁਸ਼ਹਾਲ ਹੋਏਗਾ। ਔਰ ਦੂਜੀ ਗੱਲ, ਆਪਾਂ ਜਦੋਂ ਸਵਾਸ ਲੈਂਦੇ ਹਾਂ, ਆਪਾਂ ਸਵਾਸਾਂ ਨੂੰ ਅੰਦਰ ਰੋਕਦੇ ਨਹੀਂਗੇ। ਮਹਾਰਾਜ ਕਹਿੰਦੇ ਨੇ ਜੋਗ ਜੁਗਤ ਘਟ ਸੇਧ ਕਰ ਪਵਨਾ ਠਹਿਰਾਏ, ਤਬ ਖਟ ਚੱਕਰਾ ਸਹਿਜੇ ਘੁਰੇ ਗਗਨਾ ਕਰ ਛਾਏ। ਭਾਵ ਤੇਰੀ ਤੂੰ ਜ਼ਿੰਦਗੀ 'ਚ ਚੱਕਰਾਂ 'ਚ ਪਿਆ ਹੋਇਆ ਹੈ। ਇਹ ਚੱਕਰਾਂ 'ਚ ਬਾਹਰ ਜੇ ਆਉਣਾ ਚਾਹੁੰਦਾ ਹੈ ਤਾਂ ਪਵਨਾ ਠਹਿਰਾਏ, ਪਵਨ ਨੂੰ ਠਹਿਰਾ। ਜਦੋਂ when the breath is held, mind is held, and when the mind is held, the world is held. ਤੋ ਸਵਾਸ ਨੂੰ ਅੰਦਰ ਰੋਕੋ, ਜਿੰਨਾ ਸਵਾਸ ਨੂੰ ਅੰਦਰ ਰੋਕ ਸਕਦੇ ਹੋ ਓਨਾ ਹੀ ਰੋਕੋ। ਇਹਦੇ ਨਾਲ ਐਂਜ਼ਾਈਟੀ ਪ੍ਰੋਬਲਮਸ, ਸਟ੍ਰੈਸ, ਡਿਪਰੈਸ਼ਨ, ਹੋਰ ਵੀ ਜਿਹੜਾ ਬਿਨਾਂ ਮਤਲਬ ਤੋਂ ਹੀ ਸਾਡੇ ਮਨ 'ਚ ਵਾਰ-ਵਾਰ ਕਈ ਨੈਗੇਟਿਵ ਵਿਚਾਰ ਆਉਂਦੇ ਨੇ, ਇਹ ਹੌਲੀ-ਹੌਲੀ ਆਪਣੇ ਆਪ ਡਿਫਿਊਜ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਬਸ ਲੰਬੇ ਸਵਾਸ ਔਰ ਸਵਾਸ ਨੂੰ ਅੰਦਰ ਰੋਕਣਾ ਹੀ ਸਭ ਤੋਂ ਮੂਲ ਸਿਧਾਂਤ ਹੈ ਆਪਣੇ ਆਪ ਨੂੰ ਆਪਣੇ ਆਪ ਤੋਂ ਮੁਕਤ ਕਰਨ ਵਾਸਤੇ।
ਡੈਲੀਗੇਟ ਇਸ ਤੋਂ ਇਲਾਵਾ ਅੱਜ ਦਰਬਾਰ ਸਾਹਿਬ ਆਏ ਹੋ, ਉਸ ਤੋਂ ਇਲਾਵਾ ਕਿੱਧਰ ਜਾ ਰਹੇ
ਅਸੀਂ ਇਸ ਤੋਂ ਬਾਅਦ ਜੀ ਜਾ ਰਹੇ ਹਾਂ ਧਰਮਸ਼ਾਲਾ। ਧਰਮਸ਼ਾਲਾ 8 ਦਿਨਾਂ ਦਾ ਕੈਂਪ ਹੈ, ਜਿਸ 'ਚ ਅਸੀਂ ਮੈਡੀਟੇਸ਼ਨ ਦਾ, ਧਿਆਨ ਦਾ ਔਰ ਜੋ ਪ੍ਰਾਣਾਯਾਮ, ਜੋ ਪੁਰਾਤਨ ਵਿਧੀਆਂ ਨੇ, ਪਵਨ ਗੁਰੂ ਦਾ ਜੋ ਸੰਦੇਸ਼ ਹੈ, ਉਹ ਲੈ ਕੇ ਅਸੀਂ 8 ਦਿਨ ਧਿਆਨ ਵਿੱਚ ਬੈਠਣਾ ਹੈ ਔਰ ਜੋ ਪੁਰਾਣੇ ਸਾਧੂਆਂ ਮਹਾਂਪੁਰਖਾਂ ਦੀਆਂ ਵਿਧੀਆਂ ਨੇ, ਉਸ ਨੂੰ ਅਸੀਂ ਪਬਲਿਕਲੀ ਸ਼ੇਅਰ ਕਰਨਾ ਹੈ।
ਜੋਗੀ ਜੀ, ਜੇ ਆਪ ਜੀ ਨੂੰ ਮਿਲਣਾ ਹੋਵੇ ਸੰਗਤ ਨੇ ਤੇ ਕਿੱਥੇ ਮਿਲ ਸਕਦੀ?
ਹਾਂ, ਇਸ ਵੇਲੇ ਅਸੀਂ ਇੱਕ ਮੈਡੀਟੇਸ਼ਨ ਸੈਂਟਰ ਐਸਟੈਬਲਿਸ਼ ਕਰ ਰਹੇ ਹਾਂ, ਜੋ ਕਿ ਨੂਰਪੁਰ ਬੇਦੀ, ਪਿੰਡ ਰਾਜਗਿਰੀ ਖੱਡ ਕੀਮਾਵਾਸ ਵਿਖੇ, ਤਪਸਥਾਨ ਬਾਬਾ ਸ੍ਰੀ ਚੰਦ ਜੀ, ਉੱਥੇ ਆਪਾਂ ਇਹ ਆਪਣਾ ਆਸ਼ਰਮ ਐਸਟੈਬਲਿਸ਼ ਕਰ ਰਹੇ ਹਾਂ, ਜਿੱਥੇ ਇਹ ਵਿਦਿਆ ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ।
ਕੀ ਅਪੀਲ ਕੀ ਕਰਨੀ ਚਾਹੁੰਦੇ ਹੋ ਜਿਹੜੇ ਹੋਰ ਵੀ ਤੁਹਾਨੂੰ ਦੇਖ ਰਹੇ ਨੇ, ਕਿਵੇਂ ਅਪੀਲ ਲਾਉਣੀ ਚਾਹੁੰਦੇ ਹੋ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ,
ਅੱਜ ਦੇ ਹਾਲਾਤਾਂ ਨੂੰ ਲੈ ਕੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜਿਵੇਂ ਕਿ ਆਪਾਂ ਪਹਿਲਾਂ ਕਿਹਾ ਹੋਇਆ ਹੈ ਕਿ ਪਵਨ ਨਾ ਸਾਧਿਆ ਸੱਚ ਨਾ ਆਰਾਧਿਆ।
ਸੰਦੇਸ਼ ਕੀ ਦੋਗੇ?
ਜੇ ਤੂੰ ਜੀਵਨ ਦੀ ਸੱਚਾਈ ਨੂੰ, ਇਸ ਸ੍ਰਿਸ਼ਟੀ ਦੀ ਸੱਚਾਈ ਨੂੰ ਜਾਣਨਾ ਚਾਹੁੰਦਾ ਹੈ ਤਾਂ ਪਵਨ ਦੀ ਸਾਧਨਾ ਕਰ। ਮੇਰਾ ਇੱਕੋ ਇੱਕ ਸੰਦੇਸ਼ ਹੈ ਔਰ ਇੱਕੋ ਇੱਕ ਟੀਚਿੰਗਸ ਹੈ ਕਿ ਪਵਨ ਨਾ ਸਾਧਿਆ ਸੱਚ ਨਾ ਆਰਾਧਿਆ। How to inhale, how to hold the breath and how to exhale, this is the only secret which is need to be known at this time and space. ਤੋ ਸਵਾਸਾਂ ਦੀ ਗਤੀ ਨੂੰ ਸੌਫਟ ਔਰ ਸਲੋ ਕਰੋ, ਨਾਭੀ ਤੱਕ ਸਵਾਸ ਲਵੋ ਔਰ ਸਵਾਸ ਨੂੰ ਅੰਦਰ ਰੋਕਣਾ ਸਿੱਖੋ। ਜਿੰਨਾ ਤੁਸੀਂ ਸਵਾਸ ਨੂੰ ਅੰਦਰ ਰੋਕੋਗੇ, ਓਨਾ ਜੀਵਨ ਤੁਹਾਡਾ ਰੁਕੇਗਾ ਔਰ ਜਿੰਨਾ ਤੁਹਾਡਾ ਜੀਵਨ ਰੁਕੇਗਾ, ਓਨਾ ਤੁਸੀਂ ਬ੍ਰਹਮ ਦੇ ਆਨੰਦ ਦੇ, ਬਲਿਸ ਦੇ ਨਜ਼ਦੀਕ ਜਾਓਗੇ। ਸੋ ਸਾਰਾ ਕੁਝ ਸਵਾਸ ਵਿੱਚ ਹੀ ਹੈ, ਸਵਾਸਾਂ ਤੋਂ ਬਾਹਰ ਕੁਝ ਨਹੀਂ ਹੈ। ਇਹੀ ਮੂਲ ਸਿਧਾਂਤ ਹੈ। ਪਵਨ ਆਰੰਭ, ਆਰੰਭਤਾ ਪਵਨ ਤੋਂ ਹੋਏਗੀ, ਸਤਿਗੁਰ ਮਤ ਵੇਲਾ, ਫਿਰ ਹੀ ਸਤਿਗੁਰੂ ਦੀ ਜਿਹੜੀ ਮੱਤ ਹੈ, ਜਿਹੜਾ ਡਾਇਮੈਂਸ਼ਨ ਹੈ, ਤੁਸੀਂ ਉਹ 'ਚ ਪ੍ਰਵੇਸ਼ ਕਰ ਸਕਦੇ ਹੋ।